ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਚੌਪਿਹਰਾ ਦੀ ਪਾਵਰ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇੱਕ ਦਿਨ ਵਿੱਚ ਲੱਖ ਡੇਢ ਲੱਖ ਬੰਦਾ ਸਿਰ ਝੁਕਾਉਂਦਾ। ਐਤਵਾਰ ਵਾਲੇ ਦਿਨ ਚਾਰ ਪੰਜ ਲੱਖ ਬੰਦਾ ਸਿਰ ਝੁਕਾਉਂਦਾ। ਬਾਰਾਂ ਵਜੇ ਤੋਂ ਚੌਪਹਿਰਾ ਆਰੰਭ, ਚੌਪਹਿਰਾ ਸਾਹਿਬ ਆਰੰਭ ਹੁੰਦਾ। ਸੰਗਤਾਂ ਦਸ ਵਜੇ ਤੋਂ ਬੈਠ ਜਾਂਦੀਆਂ, ਚਾਰ ਵਜੇ ਚੁਪਹਿਰੇ ਦੀ ਅਰਦਾਸ ਹੁੰਦੀ ਹੈ। ਰੋਡ ਜਾਮ ਹੋ ਜਾਂਦਾ। ਕਦੇ ਆ ਕੇ ਦੇਖੋ, ਜਿਹੜੇ ਚੁਪਹਿਰਾ ਕੱਟਦੇ ਆ ਉਹਨਾਂ ਨੂੰ ਆ ਕੇ ਪੁੱਛੋ, ਤੁਹਾਨੂੰ ਪ੍ਰਤੱਖ ਨਜ਼ਰ ਆਏਗਾ ਕਿ ਸਾਡਾ ਗੁਰੂ ਇੰਨਾ ਵੱਡਾ ਕਿ ਆਪਣੇ ਸਿੱਖ ਨੂੰ ਲੱਖਾਂ ਕਰੋੜਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦਾ। ਐਤਵਾਰ ਦਾ ਦਿਨ ਸੀ। ਮੈਂ ਸੋਚਿਆ ਸੰਗਤ ਚੁਪਹਿਰਾ ਕੱਟਦੀ ਆ ਤੇ ਦਰਸ਼ਨ ਕਰ ਆਈਏ। ਮੈਨੂੰ ਉੱਥੇ ਇੱਕ ਬੀਬੀ ਮਿਲੀ। ਮੈਂ ਕਿਹਾ, ਭੈਣ ਜੀ ਕਿੱਥੋਂ ਆਏ ਤੁਸੀਂ? ਤਾਂ ਉਹ ਕਹਿੰਦੀ, ਮੈਂ ਬੰਬਈ ਤੋਂ ਆਈ ਹਾਂ ਚੁਪਹਿਰਾ ਕੱਟਣ, ਮੇਰਾ ਛੇਵਾਂ ਚੁਪਹਿਰਾ ਸ਼ੁਕਰਾਨੇ ਦਾ। ਉਸਦੀ ਭਾਵਨਾ ਬਹੁਤ ਵੱਡੀ ਸੀ। ਮੇਰੇ ਮੂੰਹ ਵਿੱਚੋਂ ਸ਼ਬਦ ਨਿਕਲੇ ਕਿ ਮੁੰਬਈ ਰੱਬ ਨਹੀਂ ਹੈਗਾ? ਉਹ ਬੀਬੀ ਕਹਿੰਦੀ, ਰੱਬ ਮੁੰਬਈ ਵੀ ਹੈ, ਤੁਸੀਂ ਮੇਰੀ ਹਕੀਕਤ ਸੁਣੋ। ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ। ਡਾਕਟਰ ਕਹਿੰਦੇ ਨੇ ਆਪਰੇਸ਼ਨ ਹੋਣਾ, ਰੀੜ੍ਹ ਦੀ ਹੱਡੀ ਤੇ ਦਿਮਾਗ ਦਾ ਆਪਰੇਸ਼ਨ ਸਮਾਂ ਹੀ ਕਾਮਯਾਬ ਮਸਾਂ ਹੀ ਕਾਮਯਾਬ ਹੁੰਦਾ, ਇਹ ਦੋਵੇਂ ਬੜੇ ਔਖੇ ਨੇ। ਕਹਿੰਦੀ ਕਿ ਡਾਕਟਰ ਨੇ ਕਿਹਾ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ, ਹੌਲੀ ਹੌਲੀ ਤੁਹਾਡੀਆਂ ਲੱਤਾਂ ਵੀ ਰਹਿ ਜਾਣਗੀਆਂ ਤੇ ਬਾਹਾਂ ਵੀ ਰਹਿ ਜਾਣੀਆਂ। ਡਾਕਟਰ ਕਹਿੰਦੇ ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਨਹੀਂ। ਮੈਨੂੰ ਇੱਕ ਭੈਣ ਨੇ ਕਿਹਾ, ਮਹੀਨਾ ਉਡੀਕ ਲੈ, ਬਾਬਾ ਦੀਪ ਸਿੰਘ ਜੀ ਦਾ ਦਰ, ਜਿਨ੍ਹਾਂ ਨੇ ਕਲਗੀਧਰ ਦੀਆਂ ਖੁਸ਼ੀਆਂ ਲਈਆਂ ਉਹਨਾਂ ਕੋਲ ਚਾਬੀਆਂ ਨੇ ਖੁਸ਼ੀਆਂ ਦੀਆਂ। ਪੰਜ ਚੁਪਹਿਰਿਆਂ ਦੀ ਹਾਜ਼ਰੀ ਲਾ ਲੈ, ਮੁੰਬਈ ਤੋਂ ਕੋਈ ਪਤਾ ਨਹੀਂ ਬਾਬਾ ਜੀ ਕਦੋਂ ਪਰੇਸ਼ਾਨ ਹੋ ਜਾਣ, ਬਾਬਾ ਦੀਪ ਸਿੰਘ ਜੀ ਕਿਰਪਾ ਜ਼ਰੂਰ ਕਰਨਗੇ। ਉਸ ਬੀਬੀ ਨੇ ਹਰ ਐਤਵਾਰ ਚੁਪਹਿਰਾ ਕੱਟਣਾ ਸ਼ੁਰੂ ਕੀਤਾ। ਦੋ ਪਾਠ ਹਰ ਰੋਜ਼ ਸੁਖਮਨੀ ਸਾਹਿਬ ਦੇ ਤੇ ਜੋਤ ਦਾ ਘਿਓ ਹਰ ਰੋਜ਼ ਰੀੜ੍ਹ ਦੀ ਹੱਡੀ ਤੇ ਲਾ ਲਿਆ ਲਾ ਲਿਆ ਕਰੇ। ਉਸ ਤੋਂ ਬਾਅਦ ਜਦੋਂ ਚੁਪਹਿਰਾ ਕੱਟਣਾ, ਦੇਗ ਲੈ ਕੇ ਅਰਦਾਸ ਕਰਨੀ, ਬਾਬਾ ਜੀ ਕਿਰਪਾ ਕਰੋ, ਆਪਰੇਸ਼ਨ ਤੋਂ ਬਚਾ ਦਿਓ। ਉਹ ਬੀਬੀ ਕਹਿਣ ਲੱਗੀ, ਮੇਰਾ ਪੰਜਵਾਂ ਚੁਪਹਿਰਾ ਤੇ ਉਸ ਤੋਂ ਬਾਅਦ ਮੈਂ ਟੈਸਟ ਕਰਾਏ ਡਾਕਟਰਾਂ ਕੋਲੋਂ। ਉਹ ਡਾਕਟਰ ਮੁੰਬਈ ਦੇ ਡਾਕਟਰ ਹੈਰਾਨ ਰਹਿ ਗਏ ਐਕਸਰੇ ਦੇਖ ਕੇ। ਉਹਨਾਂ ਦੇ ਮੂੰਹੋਂ ਇਹੀ ਨਿਕਲਦਾ ਕਿ ਕੀ ਕੀਤਾ ਤੁਸੀਂ, ਤੁਹਾਡਾ ਆਪਰੇਸ਼ਨ ਦੀ ਕੋਈ ਲੋੜ ਨਹੀਂ ਆ। ਕਹਿੰਦੀ, ਹੁਣ ਮੈਂ ਛੇਵਾਂ ਚੁਪਹਿਰਾ ਸ਼ੁਕਰਾਨੇ ਦਾ ਕੱਟਣ ਆਈ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ 'ਚ ਇੰਨੀ ਪਾਵਰ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਵਿੱਚ ਇੰਨੀ ਪਾਵਰ ਹੈ ਕਿ ਦੁੱਖਾਂ ਨੂੰ ਸੁੱਖਾਂ ਵਿੱਚ ਬਦਲਣ ਦੀ ਸ਼ਕਤੀ ਰੱਖਦੇ ਆ। ਬਾਬਾ ਦੀਪ ਸਿੰਘ ਜੀ ਵੱਡੇ ਤੋਂ ਵੱਡੇ ਦੁੱਖ ਨੂੰ ਖਤਮ ਕਰ ਦਿੰਦੇ ਆ। ਸਾਡੇ ਮਨ ਵਿੱਚ ਭਾਵਨਾ ਤੇ ਸ਼ਰਧਾ ਹੋਣੀ ਚਾਹੀਦੀ ਆ।
ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ।